ਇਹ ਆ ਤੁਹਾਡੇ ਸਾਹਮਣੇ ਅੱਜ ਚੱਲਦਾ ਫੋਨ, ਆਹ ਪਾਤਾ ਪਾਣੀ 'ਚ
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਘੈਂਟ ਵੀਡੀਓ।
ਵੀਰੇ, ਇਹ ਕੰਮ ਕਰ ਰਿਹਾ ਜੀ ਦੇਖ।
Oppo F29 ਦਾ ਫੋਨ ਹੈ ਜੀ।
ਦੇ ਵਿੱਚ,
ਫੋਨ ਟੈਸਟਿੰਗ ਤੁਹਾਡੇ ਸਾਹਮਣੇ ਚੱਲ ਰਹੀ ਹੈ।
ਠੀਕ ਹੈ ਵੀਰੇ।
ਸੋ ਸਾਰਿਆਂ ਨੇ ਵੀਡੀਓ ਐਂਡ ਤੱਕ ਬਣ ਰਹੀ ਹੈ।
ਤੁਸੀਂ ਇੱਕ ਵਾਰੀ ਇਹ ਓਪੋ ਦਾ ਮਾਡਲ ਹੈ ਜੀ,
ਮੈਂ ਸਾਰਿਆਂ ਨੂੰ ਇੱਕ ਗੱਲ ਦੱਸਦਾ
ਹਾਂਜੀ,
F29 model ਹੈ। ਇਹਦੇ ਵਿੱਚ ਸਾਰੇ ਵੇਰੀਐਂਟ ਮਿਲ ਜਾਣਗੇ।
ਵੀ ਇਹ ਫੋਨ ਦੇਵਾਂਗੇ ਸਿਰਫ 100 ਰੁਪਏ ਦੇ ਵਿੱਚ।
ਸਭ ਤੋਂ ਪਹਿਲੀ ਖਾਸੀਅਤ ਇਹਦੀ ਬੈਟਰੀ ਸਾਰੇ ਫੋਨਾਂ ਨਾਲੋਂ ਡਿਫਰੈਂਟ ਹੈ, 6500 mAh ਦੀ ਇਹਦੀ ਬੈਟਰੀ ਹੈ।
ਉਹ ਕਿਵੇਂ ਦੇਵਾਂਗੇ, ਤੁਸੀਂ ਵੀਡੀਓ ਪੂਰੀ ਦੇਖਣੀ ਹੈ ਤੇ ਪਹਿਲੇ 5 ਕਸਟਮਰ ਜਿਹੜੇ ਵੀਡੀਓ ਸ਼ੇਅਰ ਕਰਕੇ ਖਰੀਦਦਾਰੀ ਕਰਨ ਆਉਣਗੇ ਇਸ ਫੋਨ ਦੀ, ਉਹਨੂੰ ਬੋਟ ਦੇ ਏਅਰਪੋਰਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਦੂਜੀ ਗੱਲ, ਇਹ ਵਾਟਰ ਚੱਲ ਰਹੀ ਹੈ ਔਰ ਐਕਸਪੈਰੀਮੈਂਟ ਕਰਕੇ ਦਿਖਾਊਂਗਾ। ਆਹ ਪਾਣੀ ਦਾ ਚੈੱਕ ਕਰ ਲਓ ਜੀ ਤੁਸੀਂ, ਜੱਗ ਫੁੱਲ ਭਰਿਆ ਹੋਇਆ ਹੈ।
ਸੋ ਸਾਰੇ ਭਰਾ ਵੀਡੀਓ ਸ਼ੇਅਰ ਕਰ ਦਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਹਾਂ, ਪਾਣੀ ਦਾ ਫੁੱਲ ਹੈ ਜੀ।
ਇਹ ਆ ਫੋਨ ਹੈ ਜੀ ਓਪੋ ਦਾ F29, live ਚੱਲ ਰਿਹਾ ਹੈ ਵੀਰੇ। ਕੋਈ ਇਹ ਨਹੀਂ ਹੈ ਵੀ ਆਪਾਂ ਤੁਹਾਨੂੰ ਡੰਮੀ ਦਿਖਾ ਦਿਆਂਗੇ ਪਾਣੀ 'ਚ ਸਿੱਟ ਕੇ। ਇਹ ਫੋਨ ਚੱਲ ਰਿਹਾ ਹੈ, ਆ ਤੁਹਾਨੂੰ ਕੈਮਰਾ ਚੱਲ ਰਿਹਾ ਜੀ, ਇਹ ਚੈੱਕ ਕਰ ਲਓ।
ਕੰਮ ਕਰ ਰਿਹਾ ਦੋਸਤੋ ਫੋਨ ਪ੍ਰੋਪਰ।
ਔਰ ਇਹ ਆ ਤੁਹਾਡੇ ਸਾਹਮਣੇ ਆ ਚੱਲਦਾ ਫੋਨ, ਆ ਪਾਤਾ ਪਾਣੀ 'ਚ, ਠੀਕ ਹੈ।
ਉਹ ਤੇਰੀ ਵੀਰੇ, ਇਹ ਕੰਮ ਕਰ ਰਿਹਾ ਇਹ 'ਚ ਵੀ ਦੇਖ, ਨੇੜੇ ਕਰ ਕੈਮਰਾ।
ਇਹ ਪਾਣੀ ਦੇ ਵਿੱਚ ਵੀ ਕੰਮ ਕਰੂਗਾ ਜੀ।
ਹਾਂ,
ਔਰ ਦੂਜੀ ਗੱਲ ਆ ਲਓ, ਤੁਹਾਨੂੰ ਮੈਂ ਪਾਣੀ ਦੇ ਵਿੱਚੋਂ ਕੱਢ, ਦੂਜੀ ਗੱਲ ਇਹ ਤੁਹਾਨੂੰ ਮੈਂ ਕੱਢ ਕੇ ਪਾਣੀ ਚੋਂ ਦਿਖਾਤਾ। ਔਰ ਇੱਕ ਹੋਰ ਤੁਹਾਨੂੰ ਤੁਹਾਡੇ ਸਾਹਮਣੇ ਲਾਈਵ ਐਕਸਪੈਰੀਮੈਂਟ ਕਰ ਰਿਹਾ।
ਪਾਣੀ ਦੇਖ ਲਓ ਕਿੰਨਾ ਗਰਮ ਆ, ਪਾਣੀ ਫੁੱਲ ਗਰਮ ਹੈ, ਬੁਲਬੁਲੇ ਛੱਡੀ ਜਾਂਦਾ।
ਆਹ ਪਾਣੀ ਦੇਖੋ ਕਿੰਨਾ ਨਜਾਇਜ਼ ਗਰਮ ਹੈ।
ਹਾਂ ਦੇਖ ਲਓ,
ਆ ਤੁਹਾਡੇ ਸਾਹਮਣੇ ਪਾਣੀ ਭਾਫਾਂ ਮਾਰ ਰਿਹਾ ਹੈ ਔਰ ਇਹ ਤੁਹਾਡੇ ਸਾਹਮਣੇ ਮੈਂ ਚੱਲਦੇ ਪਾਣੀ, ਤੱਤੇ ਪਾਣੀ
ਬਿਲਕੁਲ ਕੰਮ ਕਰ।
ਹੱਥੀ ਮਚਾਤਾ ਹੈ ਸੀ ਮੇਰਾ ਤਾਂ। ਆਹ ਦੇਖੋ ਵੀਰੇ, ਠੀਕ ਹੈ ਜੀ। ਹੁਣ ਇਹ ਤੁਹਾਨੂੰ ਆਪਾਂ ਬਾਹਰ ਕੱਢ ਕੇ ਚਲਾ ਕੇ ਦਿਖਾਵਾਂਗੇ। ਇਹ ਆ ਉਹੀ ਫੋਨ ਹੈ ਜੀ, ਉਹੀ ਤੁਹਾਡੇ ਸਾਹਮਣੇ ਲਾਈਵ ਗਰਮ ਪਾਣੀ ਦੇ ਵਿੱਚੋਂ ਕੱਢਿਆ ਆਪਾਂ ਨੇ ਔਰ ਇਹ ਫੋਨ ਚੱਲ ਰਿਹਾ ਜੀ।
ਗਰਮ ਪਾਣੀ ਜੀ।
ਇਹ
ਉਹ ਤੇਰੀ,
ਖੁਦ ਚਲਾ ਕੇ ਚੈੱਕ ਕਰੋ, ਤੁਸੀਂ ਕਹਿ ਰਹੇ ਹੋ ਨਾ ਵੀ ਤਮਾਸ਼ਾ ਹੈ, ਇਹ ਵਰਕਿੰਗ ਕੰਡੀਸ਼ਨ।
ਆਹ ਦੇਖ ਲਓ, ਬਿਲਕੁਲ ਵਰਕਿੰਗ। ਬਈ ਮੇਰਾ ਦਿਲ ਨਹੀਂ ਕਰ ਰਿਹਾ ਯਾਰ।
ਵੀਰੇ ਤੁਸੀਂ ਫੋਨ ਨੂੰ ਮੈਨੂੰ ਫੜਾਓ, ਇਹ
ਉਹ ਤੇਰੀ,
ਇੱਕ ਵਾਰੀ ਹੁਣ ਵੀਰ ਬਣ ਕੇ ਤੁਸੀਂ ਸਿੱਟੋ। ਇਹ ਹੁਣ ਇਹ ਤੁਸੀਂ ਚੈੱਕ ਕਰੋ ਵੀ ਕਿਤੇ ਕੋਈ ਡੈਂਟ ਜਾਂ ਕੋਈ ਟੁੱਟਿਆ ਭੱਜਿਆ।
ਆਹ ਦੇਖ ਲਓ ਦੋਸਤੋ, ਬਿਲਕੁਲ ਕੰਮ ਕਰ ਰਿਹਾ, ਦੇਖੋ ਕੁਝ ਵੀ ਨਹੀਂ ਹੋਇਆ ਫੋਨ ਨੂੰ, ਨਾਲੇ ਦੇਖੋ ਸਾਰੀ ਡਿਸਪਲੇ ਵਗੈਰਾ,
ਇਹ ਠੰਡ ਸਾਹਮਣੇ ਮੈਂ ਪਾਣੀ ਦੇ ਵਿੱਚ ਫੋਨ ਦੁਬਾਰੇ ਸਿੱਟਤਾ ਔਰ ਫੋਨ ਦੇ ਵਿੱਚ ਤੁਸੀਂ ਇਹ ਲਾਈਵ ਚੱਲ ਰਿਹਾ ਜੀ, ਕੋਈ ਦਿੱਕਤ ਨਹੀਂ ਕਿਸੇ ਗੱਲ।
ਕੋਈ ਦਿੱਕਤ ਨਹੀਂ ਫੋਨ ਤੇ।
ਉਂਗਲ ਮਚਾਤੀ ਮੇਰੀ ਵੀਰੇ। ਆਹ ਕੱਢ ਲਿਆ ਆਪਾਂ ਫੋਨ, ਆਹ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ, ਠੀਕ ਹੈ ਜੀ। ਇਹਨੂੰ ਖਰੀਦਣ ਦੇ ਲਈ ਤੁਸੀਂ ਪਹੁੰਚੋ ਰਤਨ Interprise ਸਰਦੂਲਗੜ੍ਹ ਔਰ ਇਹ ਤੁਹਾਨੂੰ ਸਿਰਫ ਰੋਜ਼ਾਨਾ 100 ਰੁਪਏ ਦੇ ਉੱਤੇ ਤੁਹਾਨੂੰ ਫੋਨ ਦੇ ਦਿਆਂਗੇ। ਔਰ ਜੇ ਕੋਈ ਮੇਰਾ ਵੀਰ ਕ੍ਰੈਡਿਟ ਕਾਰਡ ਤੇ ਖਰੀਦਣਾ ਚਾਹੁੰਦਾ ਤਾਂ ਇਹਦੇ ਤੇ 10% ਤੁਹਾਨੂੰ ਆਫ ਦੇ ਦਿਆਂਗੇ, ਠੀਕ ਹੈ ਜੀ। ਖਰੀਦਣ ਲਈ ਪਹੁੰਚੋ, ਛੇ ਕਰਨਗੇ ਉਹਨਾਂ ਨੂੰ ਮੈਂ ਬੋਟ ਦੇ ਏਅਰਪੋਰਟ ਬਿਲਕੁਲ ਫ੍ਰੀ ਦੇਵਾਂਗਾ ਜੀ। ਧੰਨਵਾਦ ਜੀ।